ਮੈਂ ਗਿਆ ਸੀ ਪਰਸੋਂ, ਮੈਂ ਤੇ ਬਘੇਲ ਸਾਹਿਬ ਕਿਸੇ ਦੇ ਘਰੇ, ਜਿਨ੍ਹਾਂ ਕੋਲੇ ਦੋ ਏਕੜ ਜ਼ਮੀਨ ਠੇਕੇ ਤੇ ਲਈ ਸੀ, ਜਿਨ੍ਹਾਂ ਨੇ ਦੋ ਏਕੜ ਆਪਣੀ ਜ਼ਮੀਨ ਸੀ, ਤਿੰਨ ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ। ਹੁਣ ਦੋ ਏਕੜ ਤਾਂ ਉਹ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ, ਤਿੰਨ ਏਕੜ ਠੇਕੇ ਵਾਲੀ ਹੋ ਗਈ, ਜਿਹੜਾ ਠੇਕਾ ਭਰਿਆ ਹੋਇਆ ਸੀਗਾ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਇਆ। ਹੁਣ ਤੁਸੀਂ ਉਹਨੂੰ ਵੀਹ ਹਜ਼ਾਰ ਰੁਪਇਆ ਦਿਓਗੇ, ਕਿਉਂਕਿ ਇਹ ਇਹ ਤੋਹਫਾ ਤੁਸੀਂ ਦਿੱਤਾ ਹੈ, ਇਹ ਮੈਨ ਮੇਡ ਹੈ। ਇਹ ਕੁਦਰਤੀ ਆਫਤ ਅਗਰ ਹੁੰਦੀ ਤਾਂ ਪੱਚੀ ਪਰਸੈਂਟ ਪੱਚੀ ਪਰਸੈਂਟ ਹੀ ਕੇਵਲ ਨੁਕਸਾਨ ਹੋਣਾ ਸੀਗਾ, ਲੇਕਿਨ ਪਚੱਤਰ ਪਰਸੈਂਟ ਜਿਹੜਾ ਨੁਕਸਾਨ ਹੋਇਆ ਉਹ ਪੌਂਗ ਡੈਮ, ਭਾਖੜਾ ਡੈਮ ਤੇ ਤੁਸੀਂ ਰਾਵੀ ਨੂੰ ਤਰੀਕੇ ਨਾਲ ਉਹਨਾਂ ਦੇ ਜਿਹੜੇ ਪਾਣੀ ਨੂੰ ਕੰਟਰੋਲ ਕੀਤਾ ਹੁੰਦਾ ਤਾਂ ਸ਼ਾਇਦ ਇੰਨਾ ਨੁਕਸਾਨ ਨਾ ਹੁੰਦਾ। ਜੇ ਸਮੇਂ ਸਿਰ ਤੁਸੀਂ ਸਫਾਈ ਕੀਤੀ ਹੁੰਦੀ ਡਰੇਨੇਜ ਦੀ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ। ਜੇ ਕਿਤੇ ਤੁਸੀਂ ਇਹਨਾਂ ਦਰਿਆਵਾਂ ਦੀ ਖੁਦਾਈ ਕੀਤੀ ਹੁੰਦੀ ਪੈਸੇ ਲਾ ਕੇ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ।